ਫਿਰ ਮੈਂ ਬੇਨਤੀ ਕਰਾਂ ਵੀ ਤੁਹਾਡਾ ਪੁੱਤ ਭਾਵੇਂ ਵਕੀਲ ਬਣ ਜਾਵੇ, ਤੁਹਾਡੀ ਧੀ ਭਾਵੇਂ ਜੱਜ ਲੱਗ ਜਾਵੇ, ਇਹ ਦੁਨਿਆਵੀ ਦੀਆਂ ਪੜ੍ਹਾਈਆਂ ਤੋਂ ਦੂਰ ਹੋ ਕੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਕੇਵਲ ਤੇ ਕੇਵਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਿਖਾ ਰਹੀ। ਹੁਣ ਜਦੋਂ ਇੱਕ ਉਦਾਹਰਨ ਤੌਰ ਤੇ ਸਮਝੀਏ ਵੀ ਜਦੋਂ ਇੱਕ ਵਕੀਲ ਹੈ, ਉਹ ਲੋਕਾਂ ਦੇ ਨਿਆਂ ਦੇ ਲਈ ਲੋਕਾਂ ਦੇ ਫੈਸਲੇ ਕਰਦਾ ਹੈ, ਇੱਕ ਜੱਜ ਲੋਕਾਂ ਦੇ ਫੈਸਲੇ ਕਰਦਾ ਹੈ। ਜਦੋਂ ਉਸੇ ਜੱਜ ਦੇ ਘਰ ਦੇ ਵਿੱਚ ਕੁਝ ਐਸਾ ਹੋ ਜਾਵੇ, ਉਸੇ ਵਕੀਲ ਦੇ ਘਰ ਦੇ ਵਿੱਚ ਕੁਝ ਐਸਾ ਹੋ ਜਾਵੇ, ਉਹ ਕਿਹਨੂੰ ਕਹੇਗਾ? ਵੇਖੋ, ਜਦੋਂ ਸਾਡਾ ਹਿਰਦਾ ਦੁਖੀ ਹੁੰਦਾ ਆ ਨਾ, ਸਾਡਾ ਮਨ ਦੁਖੀ ਹੁੰਦਾ ਆ, ਅਸੀਂ ਡਿਪਰੈਸ਼ਨ ਦੇ ਵਿੱਚ ਚੱਲ ਜਾਂਦੇ ਆ, ਫਿਰ ਸਾਨੂੰ ਗੁਰੂ ਦੀ ਬਾਣੀ ਲੱਭਦੀ ਹੈ, ਸਾਨੂੰ ਗੁਰੂ ਦਾ ਘਰ ਚੇਤੇ ਆਉਂਦਾ ਆ, ਜਿਹੜੇ ਗੁਰੂ ਨੂੰ ਅਸੀਂ ਕਦੇ ਚੇਤਾ ਨਹੀਂ ਕੀਤਾ। ਸੁੱਖ ਦੇ ਵਿੱਚ ਤੇ ਅਸੀਂ ਭੁੱਲ ਹੀ ਜਾਂਦੇ ਹਾਂ, ਤੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ, ਫਿਰ ਅਸੀਂ ਗੁਰੂ ਨੂੰ ਲਾਹਨਤਾਂ ਪਾਉਂਦੇ ਹਾਂ। ਬੜੇ ਵੇਖੇ ਨੇ ਜੀ, ਬੜੇ ਪੜ੍ਹੇ ਲਿਖੇ ਲੋਕ ਵੇਖੇ ਨੇ ਜਿਹੜੇ ਇਹ ਗੱਲ ਦੇ ਨਾਲ ਇਹ ਗੱਲ ਕਰਦੇ ਨੇ ਕਿ ਘਰ ਘਰ ਦੇ ਵਿੱਚ ਬੜੇ ਭੈੜੇ ਸੋਗ ਨੇ, ਘਰ ਘਰ ਦੇ ਵਿੱਚ ਬੜੇ ਭੈੜੇ ਹਾਲਾਤ ਬਣਾਏ ਨੇ। ਵੇਖੋ, ਅਕਾਲ ਪੁਰਖ ਦੀ ਉਹ ਹੁਕਮ ਜਿਹੜਾ ਕੁਦਰਤ ਦਾ ਨਿਯਮ ਜਿਹੜਾ ਬਣਾਇਆ ਗਿਆ, ਉਹਨੇ ਤੇ ਚੱਲਣਾ ਹੀ ਚੱਲਣਾ ਹੈ। ਜਿੰਨੇ ਵੀ ਸਵਾਸ, ਜਿੰਨੇ ਵੀ ਸਾਹ ਸਾਨੂੰ ਅਕਾਲ ਪੁਰਖ ਨੇ ਵਰਤਣ ਲਈ, ਸਾਨੂੰ ਜਿਉਣ ਲਈ ਬਖਸ਼ੇ ਨੇ, ਉਹ ਸਾਨੂੰ ਮਿਲ ਜਾਣੇ ਨੇ। ਪਰ ਅੱਜ ਦੇ ਸਮਾਜ ਦੇ ਵਿੱਚ ਵੇਖੋ ਤੁਸੀਂ, ਜਿੰਨੇ ਵੀ ਬਹੁਤਾਤ ਗਿਣਤੀ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਡਿਪਰੈਸ਼ਨ ਆ ਗਿਆ। ਨੀਂਦ ਦੀਆਂ ਗੋਲੀਆਂ ਲੈ ਕੇ ਲੋਕ ਜਿਹੜੇ ਬੰਦੇ ਨੇ ਵੱਡੇ, ਉਹ ਸੌਂ ਰਹੇ ਨੇ, ਪਰ ਨੀਂਦ ਨਹੀਂ ਆ ਰਹੀ, ਕਿਉਂਕਿ ਸਾਨੂੰ ਜ਼ਿੰਦਗੀ ਦੇ ਵਿੱਚ ਵਿਵੇਕ, ਵਿਸਾਹ, ਭਰੋਸਾ ਨਹੀਂ ਬਣਿਆ। ਤੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਹਿੱਸੇ ਬਣ ਜਾਂਦੇ, ਅਸੀਂ ਇਹ ਸੰਗ ਲੱਗ ਜਾਂਦੇ, ਆਪਣੇ ਸੰਗ ਦੇ ਨਾਲ ਆਪਣੇ ਨਾਲ ਜੋੜ ਲੈਂਦੇ ਵੀ ਅਸੀਂ ਵਿਵੇਕ ਹੋ ਜਾਂਦੇ, ਬੁੱਧੀ ਵਾਲੇ ਹੋ ਜਾਂਦੇ। ਕਿਉਂਕਿ ਵਿਵੇਕੀ ਬੰਦਾ ਹੁੰਦਾ ਨਾ ਜਿਹੜਾ, ਉਹ ਤੇ ਪੱਥਰ ਤੋਂ ਵੀ ਸਿੱਖਦਾ ਵੀ ਹੁਣ ਇੱਕ ਪੱਥਰ ਇੱਕ ਜਗ੍ਹਾ ਤੇ ਟਿਕਿਆ ਆ, ਮਨਾ ਤੂੰ ਆਪਣੇ ਮਨ ਨੂੰ ਸਮਝਾ ਲੈ, ਇਹ ਪੱਥਰ ਦੇ ਵਾਂਗ ਇੱਕ ਗੁਰੂ ਦੇ ਨਾਲ ਜੁੜ ਕੇ ਇੱਕ ਜਗ੍ਹਾ ਤੇ ਉੱਪਰ ਟਿਕ ਜਾਈਂ, ਤੈਨੂੰ ਵੀ ਲੋਕ ਸਲਾਮ ਕਰਨਗੇ। ਬੜਾ ਕੁਝ ਸਿੱਖਣ ਨੂੰ ਮਿਲਦਾ ਆ ਜਿਹਨੇ ਸਿੱਖਣਾ ਆ। ਸਿੱਖ ਦੀ ਪਰਿਭਾਸ਼ਾ ਹੀ ਇਹ ਆ ਕਿ ਸਿੱਖ ਦਾ ਕਰਮ ਹੈ ਸਿੱਖਣਾ। ਅੰਮ੍ਰਿਤ ਵੇਲੇ ਤੋਂ 4 ਵਜੇ ਤੋਂ ਉੱਠ ਕੇ ਇਸ਼ਨਾਨ ਪਾਣੀ ਕਰਕੇ ਸਿੱਖ ਦਾ ਕਰਮ ਹੈ ਸਵੇਰ ਤੋਂ ਲੈ ਕੇ ਸੰਧਿਆ ਤੱਕ ਉਹ ਸਿੱਖਦਾ ਰਵੇ, ਸਿਖਾਉਂਦਾ ਰਵੇ। ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਇਹ ਦੱਸ ਰਹੀ ਹੈ, ਆਪ ਜਪੈ ਅਵਰਹਿ ਨਾਮ ਜਪਾਵੈ।
ਜਿਹੜਾ ਹੁਕਮ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਨੇ ਕੀਤਾ, ਜਿਹੜਾ ਵਚਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕੀਤਾ, ਉਹ ਵਚਨ ਸਤਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ। ਤੇ ਧੰਨ ਬਾਬਾ ਅਤਰ ਸਿੰਘ ਜੀ ਨੇ ਇਸ ਮੂਲ ਦੇ ਆਧਾਰ ਦੇ ਉੱਪਰ ਜਿਹੜਾ ਪ੍ਰਚਾਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮੁੱਚੇ ਜਗਤ ਦੇ ਵਿੱਚ ਕੀਤਾ, ਉਹੀ ਪ੍ਰਚਾਰ ਆਪ ਜਪੈ ਅਵਰਹਿ ਨਾਮ ਜਪਾਵੈ, ਅਵਰਹਿ ਨਾਮ ਜਪਾਉਣ ਦੇ ਨਾਲ ਨਾਲ ਲੱਖਾਂ ਲੋਕਾਂ ਨੂੰ ਧੰਨ ਬਾਬਾ ਅਤਰ ਸਿੰਘ ਜੀ ਨੇ ਗੁਰੂ ਨਾਨਕ ਦੇ ਘਰ ਦੇ ਨਾਲ ਜੋੜਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਅਸੀਂ ਧੰਨ ਬਾਬਾ ਅਤਰ ਸਿੰਘ ਜੀ ਦੇ ਦਰ ਦੇ ਉੱਪਰ, ਉਹਨਾਂ ਦੇ ਅਸਥਾਨ ਦੇ ਉੱਪਰ ਬੈਠੇ ਹਾਂ। ਮੈਂ ਬੇਨਤੀ ਕਰਾਂ, ਕਮਾਈ ਹੁੰਦੀ ਹੈ, ਹਰ ਕਿਰਦਾਰ ਦੇ ਪਿੱਛੇ ਇੱਕ ਬਹੁਤ ਵੱਡੀ ਕਮਾਈ ਹੁੰਦੀ ਹੈ, ਬਹੁਤ ਵੱਡੀ ਘਾਲਣਾ ਹੁੰਦੀ ਹੈ, ਹਰ ਕਿਰਦਾਰ ਦੇ ਪਿੱਛੇ ਬਹੁਤ ਵੱਡੇ ਪਰ ਉਪਕਾਰ ਹੁੰਦੇ ਨੇ, ਜਿਹੜੇ ਪਰ ਉਪਕਾਰ ਸਾਧੂਆਂ ਦੀ ਜ਼ਿੰਦਗੀ ਦੇ ਵਿੱਚ, ਮਹਾਂਪੁਰਸ਼ਾਂ ਦੀ, ਸਤਪੁਰਸ਼ਾਂ ਦੀ ਜ਼ਿੰਦਗੀ ਦੇ ਵਿੱਚ ਆਏ। ਤੇ ਉਹਨਾਂ ਸਾਧੂਆਂ ਦੀ ਜ਼ਿੰਦਗੀ ਦੇ ਵਿੱਚੋਂ ਅਸੀਂ ਇਹ ਸਿੱਖਣਾ ਚਾਹੁੰਦੇ ਹਾਂ, ਅਸੀਂ ਕੋਸ਼ਿਸ਼ ਕਰੀਏ। ਧੰਨ ਗੁਰੂ ਧੰਨ ਬਾਬਾ ਅਤਰ ਸਿੰਘ ਜੀ ਨੇ ਬੜੇ ਪਰਉਪਕਾਰ ਕੀਤੇ, ਬੜੇ ਲੋਕਾਂ ਨੂੰ ਧੰਨ ਗੁਰੂ ਨਾਨਕ ਦੇ ਦਰ ਦੇ ਨਾਲ, ਗੁਰੂ ਘਰ ਦੇ ਨਾਲ ਜੋੜਿਆ। ਪਰ ਅਸੀਂ ਯਤਨ ਕਰੀਏ, ਅਸੀਂ ਪਰ ਉਪਕਾਰ ਨਹੀਂ ਕਰ ਸਕਦੇ, ਕਿਸੇ ਨੂੰ ਅਸੀਂ ਜੋੜ ਨਹੀਂ ਸਕਦੇ। ਗੁਰੂ ਪਿਆਰਿਓ, ਯਤਨ ਕਰਿਓ, ਇਹ ਕਥਾ ਕੀਤੀ ਹੋਈ, ਵਿਚਾਰ ਕੀਤੀ ਹੋਈ ਥਾਏ ਪੈ ਜਾਣੀ ਹੈ ਜੇ ਅਸੀਂ ਆਪਣੇ ਆਪ ਨੂੰ ਬਦਲ ਦਈਏ। ਪਰ ਉਪਕਾਰ ਤੋਂ ਭਾਵ ਹੁੰਦਾ ਕਿਸੇ ਦੂਜੇ ਨੂੰ ਬਦਲ ਦੇਣਾ। ਪਰ ਉਪਕਾਰ ਐਸਾ ਕਰੀਏ, ਅਸੀਂ ਆਪਣੇ ਕਿਰਦਾਰ ਨੂੰ ਇੰਨਾ ਸੋਹਣਾ ਬਣਾ ਲਈਏ, ਅਸੀਂ ਆਪਣੇ ਵਸਤਰਾਂ ਨੂੰ, ਆਪਣੀ ਰਹਿਣੀ ਨੂੰ, ਆਪਣੀ ਬਹਿਣੀ ਨੂੰ ਇੰਨਾ ਸੋਹਣਾ ਬਣਾ ਲਈਏ ਕਿ ਹਰ ਕੋਈ ਇਨਸਾਨ, ਹਰ ਗੁਰੂ ਦਾ ਪਿਆਰਾ ਇਹ ਕਵੇ ਕਿ ਸੱਚਮੁੱਚ ਇਹ ਧੰਨ ਗੁਰੂ ਨਾਨਕ ਦਾ ਸਿੱਖ ਹੈ, ਮੈਂ ਧੰਨ ਗੁਰੂ ਨਾਨਕ ਦੇ ਸਿੱਖ ਵਰਗਾ ਬਣਨਾ ਚਾਹੁੰਦਾ ਹਾਂ। ਫਿਰ ਸਾਨੂੰ ਬੋਲਣ ਦੀ ਲੋੜ ਨਹੀਂ ਹੈ, ਸਾਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਧੰਨ ਗੁਰੂ ਨਾਨਕ ਦਾ ਸਿੱਖ ਹਾਂ। ਸਾਡੀ ਬੋਲੀ ਦੱਸੇ, ਸਾਡਾ ਕਿਰਦਾਰ ਦੱਸੇ, ਸਾਡਾ ਵਿਵਹਾਰ ਦੱਸੇ, ਸਾਡੀ ਰਹਿਣੀ ਦੱਸੇ, ਸਾਡੀ ਬਹਿਣੀ ਦੱਸੇ ਵੀ ਇਹ ਸੱਚਮੁੱਚ ਧੰਨ ਗੁਰੂ ਨਾਨਕ ਦਾ ਸਿੱਖ ਹੈ। ਤੇ ਇੱਕ ਬੇਨਤੀ ਹੋਰ ਕਰਾਂ, ਸਿੱਖ ਧਰਮ ਦੇ ਵਿੱਚ ਜਿਵੇਂ ਜਿਵੇਂ ਅਸੀਂ ਵੇਖਦੇ ਹਾਂ ਕਿ ਸਿੱਖ ਦੇ ਵਿੱਚ ਸਹਿਣਸ਼ੀਲਤਾ ਹੋਣੀ ਜ਼ਰੂਰੀ ਹੈ, ਸੰਤੋਖ ਹੋਣਾ ਜ਼ਰੂਰੀ ਹੈ, ਸਬਰ ਹੋਣਾ ਜ਼ਰੂਰੀ ਹੈ, ਪਰ ਸਾਡੇ ਵਿੱਚ ਨਹੀਂ ਹੈ।
ਹੁਣ ਜਦੋਂ ਕਿਸੇ ਘਰ ਦੇ ਵਿੱਚ ਸੁੱਖ ਆਉਂਦਾ ਹੈ ਨਾ, ਕਿਸੇ ਘਰ ਦੇ ਵਿੱਚ ਵਿਆਹ ਹੋਵੇ, ਕਿਸੇ ਪੁੱਤ ਧੀ ਦਾ ਵਿਆਹ ਹੋਵੇ, ਕਿਸੇ ਪੁੱਤ ਜਾਂ ਧੀ ਦਾ ਜਨਮ ਹੋਇਆ ਹੋਵੇ, ਆਮ ਕਰਕੇ ਸਾਡੇ ਸਮਾਜ ਦੇ ਲੋਕ ਜਿਹੜੇ ਬੜੇ ਸਵਾਰਥੀ ਹੋ ਚੁੱਕੇ ਨੇ, ਉਹ ਗੁਰੂ ਘਰ ਦੇ ਵਜ਼ੀਰ ਨੂੰ ਕਹਿਣਗੇ, ਬਾਬਾ ਜੀ ਜਲਦੀ ਕਰੋ। ਇਹ ਸਮਾਜ ਦੇ ਵਿੱਚ, ਅੱਜ ਦੇ ਸਮਾਜ ਦੀ ਮੈਂ ਗੱਲ ਕਿਉਂ ਕਰ ਰਿਹਾ? ਕਿਉਂਕਿ ਇਹ ਸਮਾਜ ਨੂੰ ਸੁਧਾਰਨ ਦੇ ਲਈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਆਉਣਾ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਾਜ ਦੇ ਵਿੱਚ ਚਾਨਣ ਲਿਆਉਣ ਦਾ ਯਤਨ ਕੀਤਾ ਤੇ ਉਹ ਚਾਨਣ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੈ, ਜਿਹੜਾ ਅਸੀਂ ਕਦੇ ਤੱਕਿਆ ਨਹੀਂ। ਜਿਹੜੇ ਦੀਵੇ ਜਗਾਉਣ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਦੀਵਾ ਇੱਕ ਇੱਕ ਸ਼ਬਦ ਦਾ ਰੌਸ਼ਨ, ਇੱਕ ਇੱਕ ਸ਼ਬਦ ਦੀ ਰੌਸ਼ਨੀ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਸਕਦੀ ਹੈ। ਪਰ ਅਸੀਂ ਯਤਨ ਨਹੀਂ ਕੀਤਾ ਕਦੇ, ਪਰ ਅਸੀਂ ਕਦੇ ਕੋਸ਼ਿਸ਼ ਨਹੀਂ ਕੀਤੀ। ਅਸੀਂ ਤੇ ਇੰਨੇ ਸਵਾਰਥੀ ਹਾਂ, ਜਦੋਂ ਅਰਦਾਸ ਕਰਵਾਉਣ ਲੱਗਦੇ ਹਾਂ, ਬਾਬਾ ਜੀ ਨੂੰ ਕਹਿਣਗੇ ਵੀ ਬਾਬਾ ਜੀ 2 ਮਿੰਟ ਲਾਇਓ ਅਰਦਾਸ ਕਰਾਉਣ ਤੇ। ਕਿੰਨੇ ਅਫਸੋਸ ਦੀ ਗੱਲ ਹੈ ਵੀ ਸਾਡੇ ਧਰਮ ਦੇ ਵਿੱਚ ਸਾਨੂੰ ਗੁਰੂ ਦਾ ਪਿਆਰ ਹੀ ਨਹੀਂ ਰਿਹਾ। ਫਿਰ ਅਸੀਂ ਜਦੋਂ ਵੀ, ਹਰ ਘਰ ਦੇ ਵਿੱਚ ਹੈ, ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹੈ ਵੀ ਅਸੀਂ ਗੁਰੂ ਘਰ ਰੋਜ਼ਾਨਾ ਵੀ ਆਈਏ, ਜਦੋਂ ਵੀ ਆਈਏ, ਅਰਦਾਸ ਦੇ ਵਿੱਚ ਵੀ ਮੰਗ ਮੰਗਦੇ ਹਾਂ, ਜਦੋਂ ਮੱਥਾ ਟੇਕਦੇ ਹਾਂ ਉਦੋਂ ਵੀ ਮੰਗ ਮੰਗਦੇ ਹਾਂ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਕਿਹਾ, ਭਾਈ ਗੁਰੂ ਤੋਂ ਅਸੀਂ ਸਬਰ ਮੰਗੀਏ, ਭਰੋਸਾ ਮੰਗੀਏ, ਸੰਤੋਖ ਮੰਗੀਏ। ਧੰਨ ਬਾਬਾ ਅਤਰ ਸਿੰਘ ਜੀ ਨੇ ਕਿਹਾ, ਭਾਈ ਸੰਤੋਖ ਮੰਗਿਆ ਕਰੋ, ਵਿਵੇਕ ਮੰਗਿਆ ਕਰੋ, ਦਇਆ ਮੰਗਿਆ ਕਰੋ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਇਆ ਕਰਿਓ, ਸਾਡੀ ਬਲ ਬੁੱਧੀ ਬਖਸ਼ ਦਿਓ ਸਾਨੂੰ। ਆ ਚੱਲਿਆ ਹੋਇਆ ਸਵਾਸ ਸਵਾਸ ਤੁਹਾਡੀ ਰਜ਼ਾ ਦੇ ਵਿੱਚ ਤੁਹਾਡੇ ਨਾਮ ਨੂੰ ਜਪਾਵੇ, ਤੁਹਾਡਾ ਨਾਮ ਜਪੇ। ਸੋ ਵੇਲਾ ਧੰਨ ਹੈ, ਧੰਨ ਉਹ ਵੇਲਾ ਹੈ ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਹਾਂ, ਅਸੀਂ ਉਹਦੀ ਉਸਤਤ ਕਰਦੇ ਹਾਂ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਤੁਸੀਂ ਪੜ੍ਹੋਗੇ ਨਾ, ਹੁਣ ਬਹੁਤੇ ਵਿਅਕਤੀਆਂ ਨੂੰ ਇਹ ਗੱਲ ਕੌੜੀ ਲੱਗੇਗੀ। ਮੈਂ ਬੇਨਤੀ ਪਹਿਲਾਂ ਕੀਤੀ ਵੀ ਜਿਹੜੇ ਦੀਵੇ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਹੁਣ ਕਹਿਣਗੇ ਵੀ ਦੀਵਾ ਕਿਉਂ ਨਹੀਂ ਲਗਾਉਣਾ ਚਾਹੀਦਾ। ਮੈਂ ਇਹ ਗੱਲ ਦੇ ਨਾਲ ਸਹਿਮਤ ਹਾਂ ਵੀ ਤੁਸੀਂ ਘਰ ਦੇ ਵਿੱਚ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਭਿੱਜ ਕੇ ਜ਼ਰੂਰ ਦੀਵੇ ਲਗਾਇਓ, ਪਰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਰੌਸ਼ਨੀ ਤੁਹਾਨੂੰ ਆਉਣੀ ਚਾਹੀਦੀ ਸੀ, ਜਿਹੜੀ ਰੌਸ਼ਨੀ ਲਿਆਉਣ ਦੇ ਲਈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੂਰੇ ਸੰਸਾਰ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ, ਜਿਹੜੇ ਸਮਾਜ ਨੂੰ ਸੁਧਾਰਨ ਦੇ ਲਈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਾਜ਼ੀਆਂ ਦੇ ਨਾਲ, ਮੁੱਲਾਂ ਦੇ ਨਾਲ, ਜੋਗੀਆਂ ਦੇ ਨਾਲ ਮਿਲਾਪ ਕਰਕੇ ਉਹਨਾਂ ਦੇ ਨਾਲ ਲੜੇ ਕਿ ਤੁਸੀਂ ਝੂਠ ਦਾ ਪ੍ਰਚਾਰ ਕਰ ਰਹੇ ਹੋ, ਤੁਸੀਂ ਸਾਨੂੰ ਐਸੀ ਧੁੰਦ ਦੇ ਵਿੱਚ ਵੜਾ ਦਿੱਤਾ ਜਿਹੜੀ ਧੁੰਦ ਦੇ ਵਿੱਚ ਰਹਿੰਦੀ ਦੁਨੀਆ ਤੱਕ ਕੋਈ ਵੀ ਇਨਸਾਨ ਆਪਣੇ ਆਪ ਨੂੰ ਕੱਢ ਨਹੀਂ ਸਕਦਾ। ਪਰ ਇਹ ਐਸੀ ਧੁੰਦ ਹੈ, ਮਿਟੀ ਧੁੰਦ ਜਗ ਚਾਨਣ ਹੋਆ। ਚਾਨਣ ਤੁਹਾਡੀ ਜ਼ਿੰਦਗੀ ਦੇ ਵਿੱਚ ਉਦੋਂ ਆਉਣਾ ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ।
ਜਿਹੜਾ ਬੰਦਾ ਆਪਣੇ ਘਰ ਦੇ ਵਿੱਚ ਕਲੇਸ਼ ਲੈ ਕੇ ਬੈਠਿਆ ਹੋਇਆ ਆ, ਉਹ ਤੇ ਗੁਰੂ ਘਰ ਲੱਖ ਵਾਰੀ ਆਵੇ, ਫਿਰ ਉਹ ਕਲੇਸ਼ ਨਹੀਂ ਮਿਟ ਸਕਦਾ, ਕਿਉਂਕਿ ਮਿਟਾਉਣਾ ਨਹੀਂ ਚਾਹੁੰਦਾ, ਆਪਣੀ ਜ਼ਿੰਦਗੀ ਨੂੰ ਸਵਾਰਨਾ ਨਹੀਂ ਚਾਹੁੰਦਾ, ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ। ਤਕਰੀਬਨ ਤਕਰੀਬਨ ਅੱਜ ਸਾਰੇ ਘਰ ਦੇ ਵਿੱਚ ਤੁਸੀਂ ਸੁਣਦੇ ਹੋਵੋਗੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਇਹ ਸ਼ਬਦ ਤੁਸੀਂ ਸੁਣ ਰਹੇ ਹੋ, ਸਵੇਰ ਦੇ ਸੁਣੀ ਜਾ ਰਹੇ ਆ। ਪਰ ਜੇ ਸੱਚਮੁੱਚ ਅਸੀਂ ਧੰਨ ਗੁਰੂ ਨਾਨਕ ਦੇ ਸਿੱਖ ਹਾਂ, ਸਿੱਖ ਕਹਾਉਣ ਦੇ ਲਾਇਕ ਹਾਂ, ਅਸੀਂ ਆਪਣੇ ਆਪ ਧੰਨ ਗੁਰੂ ਨਾਨਕ ਸਾਹਿਬ ਦੇ ਪੁੱਤ ਕਹਾ ਰਹੇ ਹਾਂ, ਤੇ ਇਹ ਚੇਤੇ ਰੱਖਿਓ, ਆਪਣੇ ਆਪ ਨੂੰ ਸਮਝਾ ਲਿਓ, ਆਪਣੇ ਆਪ ਦਾ ਯਤਨ ਕਰਿਓ, ਕੋਸ਼ਿਸ਼ ਕਰਿਓ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਨਾਲ ਜੁੜੀਏ। ਕਿਉਂਕਿ ਇੱਕ ਪੁੱਤ, ਇੱਕ ਧੀ ਆਪਣੇ ਮਾਤਾ ਪਿਤਾ ਦੇ ਫਰਜ਼ਾਂ ਨੂੰ ਨਿਭਾਵੇ। ਜਿਹੜੇ ਸੰਸਕਾਰ ਸਾਡੀ ਮਾਂ, ਸਾਡਾ ਬਾਪੂ, ਸਾਡਾ ਪਿਤਾ ਸਾਨੂੰ ਦੇ ਰਿਹਾ ਨਾ, ਸਾਡੇ ਨਿੱਕੇ ਜਿਹੇ ਹੋਇਆਂ ਨੂੰ ਪਾਲ ਰਿਹਾ, ਜਦੋਂ ਅਸੀਂ ਤੁਰਨਾ ਨਹੀਂ ਸਿੱਖੇ ਸੀ, ਅਸੀਂ ਬੋਲਣਾ ਨਹੀਂ ਸਿੱਖੇ ਸੀ, ਇਸੇ ਤਰ੍ਹਾਂ ਅਸੀਂ ਗੁਰੂ ਦੇ ਕੋਲ ਆਈਏ, ਜਿਵੇਂ ਇੱਕ ਨਿੱਕੇ ਬੱਚੇ ਨੂੰ ਉਹਦੀ ਮਾਂ ਪਾਲ ਪਲੋਸ ਕੇ ਵੱਡਾ ਕਰਦੀ ਹੈ, ਅਸੀਂ ਨਿਮਾਣੇ ਹੋ ਕੇ, ਬੱਚੇ ਬਣ ਕੇ ਧੰਨ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਆਈਏ ਕਿ ਕੋਈ ਵੀ ਪਾਵਰ ਐਸੀ ਨਹੀਂ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਰੋਕ ਦੇਵੇ। ਜ਼ਿੰਦਗੀ ਦੇ ਵਿੱਚ ਤੁਰਨਾ ਸਿੱਖਾਂਗੇ ਗੁਰਬਾਣੀ ਨੂੰ ਪੜ੍ਹਨ ਦੇ ਨਾਲ। ਜ਼ਿੰਦਗੀ ਦੇ ਵਿੱਚ ਸਾਡੀਆਂ ਅੱਖਾਂ ਖੁੱਲ੍ਹਣਗੀਆਂ ਜਦੋਂ ਅਸੀਂ ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਾਂਗੇ। ਸਾਡੇ ਕੋਲ ਸਮਾਂ ਨਹੀਂ ਹੈ ਗੁਰਬਾਣੀ ਪੜ੍ਹਨ ਦੇ ਲਈ, ਗੁਰੂ ਦੇ ਕੋਲ ਬੈਠਣ ਦੇ ਲਈ ਸਮਾਂ ਨਹੀਂ ਹੈ, ਪਰ ਯਤਨ ਕਰੋ, ਕੋਸ਼ਿਸ਼ ਕਰੋ, ਇਹ ਗੁਰਪੁਰਬ ਮਨਾਉਣ, ਇਹ ਤਿਉਹਾਰ ਮਨਾਉਣ ਤਾਂ ਸਫਲ ਹੋਣੇ ਨੇ ਜੇ ਇਹਦੀ ਆਊਟਪੁੱਟ ਵਧੀਆ ਨਿਕਲੇ। ਕੁਝ ਇੱਥੇ ਬੋਲਿਆ, ਇੱਥੇ ਸੁਣਿਆ, ਕੋਈ ਕਿਸੇ ਦੀ ਜ਼ਿੰਦਗੀ ਬਦਲ ਜਾਵੇ, ਕਿਸੇ ਦਾ ਜ਼ਿੰਦਗੀ, ਕਿਸੇ ਦੀ ਲਾਈਫ ਬਦਲ ਜਾਵੇ, ਸਵਰ ਜਾਵੇ ਕੋਈ ਬੰਦਾ, ਇਹ ਤਾਂ ਥਾਏ ਪੈਣੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅੱਜ ਸੱਚਮੁੱਚ ਤਾਂ ਖੁਸ਼ ਹੋਣਗੇ ਗੁਰੂ ਪਿਆਰਿਓ, ਜੇ ਅਸੀਂ ਗੁਰੂ ਨਾਨਕ ਦੇ ਚੱਲੇ ਹੋਏ ਰਾਹ ਤੇ ਚੱਲਾਂਗੇ। ਜਿਹੜੇ ਰਾਹ ਤੇ ਸਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਿਆਤਾ ਆ, ਉਹ ਰਾਹ ਤੇ ਅਸੀਂ ਤੁਰਦੇ ਰਹੀਏ। ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ, ਜ਼ਿੰਦਗੀ ਦੇ ਵਿੱਚ ਭਾਵੇਂ ਲੱਖ ਔਂਕੜਾਂ ਆਉਣ, ਕਿਉਂਕਿ ਔਂਕੜਾਂ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਜ਼ਿੰਦਗੀ ਦੇ ਵਿੱਚ ਵੀ ਆਈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਇਹਨਾਂ ਸਮੇਂ ਦੇ ਲੋਕਾਂ ਨੇ ਠੱਗ ਕਿਹਾ। ਤੇ ਅਸੀਂ ਉਸ ਗੁਰੂ ਨਾਨਕ ਦੇ ਬੱਚੇ ਆ ਜਿਹੜੇ ਗੁਰੂ ਨਾਨਕ ਨੇ ਸਮੇਂ ਦੇ ਦੌਰ ਦੇ ਵਿੱਚੋਂ, ਸਮੇਂ ਦੇ ਚੱਲਦੇ ਹੋਏ ਦੌਰ ਦੇ ਵਿੱਚੋਂ ਐਸੀ ਉੱਭਰਿਆ ਹੋਇਆ ਚਾਨਣ ਸਾਡੀ ਜ਼ਿੰਦਗੀ ਦੇ ਵਿੱਚ ਲਿਆਉਣਾ ਕੀਤਾ।
ਅਸੀਂ ਉਸ ਚਾਨਣ ਨੂੰ ਮਹਿਸੂਸ ਕਰ ਰਹੇ ਹਾਂ ਤੇ ਕਰ ਵੀ ਨਹੀਂ ਰਹੇ। ਕਿਉਂ? ਚਾਨਣ ਉਹ ਬੰਦੇ ਮਹਿਸੂਸ ਕਰ ਸਕਦੇ ਨੇ, ਕਰ ਵੀ ਰਹੇ ਨੇ, ਜਿਹੜੇ ਗੁਰੂ ਦੀ ਬਾਣੀ ਨੂੰ ਪੜ੍ਹ ਰਹੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚਾਨਣ ਹੈ। ਹੁਣ ਜਿਹੜੇ ਘਰ ਦੇ ਵਿੱਚ, ਜਿਹੜੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਆ ਗਿਆ, ਉਹ ਕਹਿਣ ਲੱਗਾ ਵੀ ਦੁੱਖ ਤੇ ਗੁਰੂ ਦਾ ਇੱਕ ਬਚਨ ਹੈ, ਗੁਰੂ ਦਾ ਹੁਕਮ ਹੈ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਹੁਣ ਠੰਡ ਆ ਗਈ, ਵੇਖੋ ਅਸੀਂ ਮੋਟੇ ਕੱਪੜੇ ਪਾ ਲਏ, ਅੱਗੇ ਗਰਮੀ ਆ ਜਾਣੀ ਹੈ, ਫਿਰ ਗਰਮੀਆਂ ਵਾਲੇ ਕੱਪੜੇ ਪਾਉਣੇ ਆ। ਇਸੇ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਮਝਾਉਣਾ ਕਰ ਰਹੀ ਹੈ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਕਹਿੰਦੇ ਜਿਵੇਂ ਜਿਵੇਂ ਮੌਸਮ ਬਦਲਦਾ ਜਾਂਦਾ ਹੈ ਨਾ, ਅਸੀਂ ਸਿਆਲ ਆ ਜਾਂਦਾ ਫਿਰ ਮੋਟੇ ਕੱਪੜੇ ਪਾ ਲੈਂਦੇ ਹਾਂ, ਗਰਮੀ ਆ ਜਾਂਦੀ ਹੈ ਫਿਰ ਪਤਲੇ ਕੱਪੜੇ ਪਾ ਲੈਂਦੇ ਹਾਂ। ਤੇ ਇਸੇ ਤਰ੍ਹਾਂ ਜਦੋਂ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਣ ਤੇ ਆਪਣੇ ਆਪ ਨੂੰ, ਆਪਣੇ ਮਨ ਨੂੰ ਸਮਝਾ ਲਿਓ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਵਚਨ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਹੁਕਮ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜ਼ਿੰਦਗੀ ਦੇ ਵਿੱਚ, ਧਰਮ ਦੇ ਵਿੱਚ, ਸਮਾਜ ਦੇ ਵਿੱਚ ਹੋਣਾ ਉਹੀ ਹੈ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦਾ ਆ। ਤੁਹਾਡੀ ਜ਼ਿੰਦਗੀ ਦੇ ਵਿੱਚ ਉਹੀ ਕੁਝ ਹੋਣਾ ਆ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦਾ ਆ। ਜਿਹੜੇ ਦੁੱਖ ਤੁਹਾਡੀ ਜ਼ਿੰਦਗੀ ਦੇ ਵਿੱਚ ਆਏ, ਉਹ ਤੇ ਸਾਡੇ ਗੁਰੂ ਮਹਾਰਾਜ ਜੀ ਦੇ ਜ਼ਿੰਦਗੀ ਦੇ ਵਿੱਚ ਵੀ ਬੜੇ ਆਏ, ਸਤਪੁਰਸ਼ਾਂ ਦੀ ਜ਼ਿੰਦਗੀ ਦੇ ਵਿੱਚ ਵੀ ਬੜੇ ਆਏ। ਇਹ ਠੋਕਰਾਂ, ਇਹ ਤਾਅਨੇ ਮਿਹਣੇ ਤੇ ਸਹਿਣੇ ਪੈਂਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਚਾਰਕ ਦੌਰੇ ਤੇ ਇਕੱਲੇ ਤੁਰੇ, ਉਹਨਾਂ ਦੇ ਨਾਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਸੀ, ਜਿਹੜਾ ਕਿ ਇੱਕ ਵੱਖਰਾ ਸੁਨੇਹਾ ਦੇਣਾ ਚਾਹੁੰਦੇ ਸੀ। ਮੈਂ ਨਾਲ ਨਾਲ ਬੇਨਤੀ ਕਰਾਂ, ਜਿਹੜੀ ਜਾਤ ਧਰਮ ਦੇ ਆਧਾਰ ਦੇ ਉੱਪਰ ਅਸੀਂ ਲੋਕਾਂ ਦੀ ਪਛਾਣ ਕਰਦੇ ਸੀ, ਉਹਨਾਂ ਜਾਤ ਦੇ ਵਿੱਚੋਂ ਸਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੱਢਿਆ। ਤੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਅਸੀਂ ਆਪਣੇ ਆਪ ਦੇ ਵਿੱਚ ਇੱਕ ਐਸਾ ਉਹ ਰੂਪ ਆਪਣੀ ਜ਼ਿੰਦਗੀ ਨੂੰ ਸਵਾਰ ਦਈਏ, ਜਿਹੜੀ ਜ਼ਿੰਦਗੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਸਿਖਾਉਣਾ ਚਾਹੁੰਦੇ ਸੀ। ਇਹ ਗੁਰਪੁਰਬ, ਇਹ ਤਿਉਹਾਰ ਤਾਂ ਹੀ ਸਫਲੇ ਹੋਣੇ ਨੇ ਜੇ ਅਸੀਂ ਆਪਣੀ ਆਪ ਨੂੰ, ਜ਼ਿੰਦਗੀ ਨੂੰ ਬਦਲ ਲਈਏ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਅਤੇ ਉਹਨਾਂ ਦੀ ਸੰਗਤ ਬਖਸ਼ਣਯੋਗ ਹੈ। ਇਤਿਹਾਸ ਦੀ ਵਿਚਾਰ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਬੜੀਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਬੱਚਾ ਸਮਝ ਕੇ, ਦਾਸ ਸਮਝ ਕੇ ਮੁਆਫ ਕਰ ਦੇਣਾ। ਜਿਤਨੀ ਵੀ ਵਿਚਾਰ ਹੋਈ ਹੈ, ਆਪ ਆਪਣੇ ਪੱਲੇ ਦੇ ਨਾਲ ਬੰਨ੍ਹ ਕੇ ਲੈ ਜਾਣਾ। ਭੁੱਲਾਂ ਗਲਤੀਆਂ ਦਾਸ ਦੀ ਝੋਲੀ ਦੇ ਵਿੱਚ ਪਾ ਜਾਣਾ। ਆਓ ਅੰਤ ਦੇ ਵਿੱਚ ਫਤਿਹ ਪ੍ਰਵਾਨ ਕਰਿਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।